ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ। ਜੇ ਪਿਛਾਂਹ ਮੁੜ ਕੇ ਦੇਖਾਂ ਤਾਂ ਸਭ ਤੋਂ ਪਹਿਲਾਂ ਉਹ ਅਮੀਰ ਘਰ ਯਾਦ ਆਉਂਦਾ ਹੈ ਜਿੱਥੇ ਇੱਕ ਗਰੀਬਣੀ ਜਿਹੀ ਔਰਤ ਰਹਿੰਦੀ ਸੀ, ਜਿਸ ਨੂੰ ਮੈਂ ਮਾਂ ਆਖਦੀ ਸੀ ਤੇ ਉਹ ਬਾਪੂ ਜੀ ਦੀ ਵੀ ਮਾਂ ਸੀ। ਅਮੀਰ ਘਰ ਵਿੱਚ ਗਰੀਬਣੀ ਜਿਹੀ ਔਰਤ ਕਿਸ ਤਰ੍ਹਾਂ ਆ ਗਈ, ਮੈਂ ਨਹੀਂ ਜਾਣਦੀ। ਸ਼ਾਇਦ ਇਸ ਲਈ ਕਿ ਬਾਬਾ ਜੀ ਦਾ ਉਹ ਪਹਿਲਾ ਵਿਆਹ ਨਹੀਂ ਸੀ। ਸ਼ਾਇਦ ਇਸ ਲਈ ਕਿ ਉਹਨਾਂ ਦਾ ਘਰ ਏਡਾ ਵੱਡਾ ਸੀ ਕਿ ਹੁਣ ਕਿਸੇ ਵੱਡੇ ਘਰ ਨਾਲ ਰਿਸ਼ਤਾ ਜੋੜਨਾ ਉਹਨਾਂ ਲਈ ਕੋਈ ਖਾਸ ਅਰਥ ਨਹੀਂ ਸੀ ਰੱਖਦਾ। ਸ਼ਾਇਦ ਉਹ ਜਾਣਦੇ ਸਨ ਕਿ ਵੱਡੀਆਂ ਔਰਤਾਂ ਬਣਨ ਦੀ ਸਮਰੱਥਾ ਬਹੁਤੀ ਵੱਡੇ ਘਰਾਂ ਦੀਆਂ ਕੁੜੀਆਂ ਵਿੱਚ ਨਹੀਂ ਹੁੰਦੀ। ਸ਼ਾਇਦ ਉਸ ਔਰਤ ਦਾ ਰੰਗ ਰੂਪ ਉਸ ਵੱਡੇ ਘਰ ਦੇ ਮੇਚ ਦਾ ਸੀ, ਇਸ ਲਈ। ਪਿੰਡ ਦੇ ਇਸ ਸੱਤ ਚੁਬਾਰਿਆਂ ਵਾਲੇ ਅਮੀਰ ਘਰ ਵਿੱਚ, ਜਿੱਥੇ ਸ਼ੀਸ਼ੇ ਲੱਗੇ ਹੋਏ ਸਨ, ਬਲੌਰ ਲੱਗੇ ਹੋਏ ਸਨ, ਜਿੱਥੇ ਸੋਨਾ ਤੱਕੜੀਆਂ ਨਾਲ ਤੋਲਿਆ ਜਾਂਦਾ ਸੀ, ਉਸ ਕੋਲ ਦੀਵਾ ਸਲਾਈ ਦੀ ਡੱਬੀ ਮੰਗਾਉਣ ਜੋਗੇ ਵੀ ਪੈਸੇ ਨਹੀਂ ਸੀ ਹੁੰਦੇ। ਕਿੰਨੇ ਕਿੰਨੇ ਦਿਨ ਉਹ ਪੈਸੇ ਮੰਗਣ ਦਾ ਹੌਸਲਾ ਨਾ ਕਰ ਸਕਦੀ ਤੇ ਹਾਰੇ ਵਿੱਚ ਪਾਥੀ ਦੱਬ ਕੇ ਦੂਜੇ ਡੰਗ ਲਈ ਅੱਗ ਸਾਂਭਦੀ ਰਹਿੰਦੀ। ਜਦੋਂ ਤੇਰੀ ਵੱਡੀ ਭੂਆ ਜੀ ਦਾ ਵਿਆਹ ਸੀ ਤਾਂ ਮਲੌਦ ਵਾਲੇ ਰਾਜੇ ਨੇ ਰੋਟੀ ਕੀਤੀ ਸੀ ਸਾਰੀ ਬਰਾਤ ਨੂੰ। ਆਪਣੇ ਪਿੰਡ ਤੋਂ ਲੈ ਕੇ ਮਲੌਦ ਤਾਈਂ ਤਿੰਨਾਂ ਕੋਹਾਂ ਵਿੱਚ ਜਨ ਹੀ ਜਨ ਸੀ, ਰੱਥ, ਘੋੜੇ, ਹਾਥੀ ਤੇ ਮੋਟਰਕਾਰਾਂ। ਆਪਣੇ ਪਿੰਡ ਦੇ ਲੋਕਾਂ ਨੇ ਉਦੋਂ ਪਹਿਲੀ ਵਾਰ ਮੋਟਰਕਾਰਾਂ ਦੇਖੀਆਂ ਸੀ। ਉਹ ਮੈਨੂੰ ਇਉਂ ਦੱਸਦੀ ਜਿਵੇਂ ਕੋਈ ਬਾਤ ਪਾ ਰਹੀ ਹੋਵੇ ਤੇ ਮੰਗਤੇ ਨੂੰ ਖੈਰ ਪਾਉਂਦਿਆਂ ਉਹ ਤ੍ਰਹਿ ਕੇ ਆਲੇ ਦੁਆਲੇ ਦੇਖਦੀ, ਖੈਰ ਪਾਉਂਦੀ ਉੱਚੀ ਉੱਚੀ ਆਖਦੀ, ਜਾ ਬਾਬਾ ਗਾਹਾਂ ਜਾ, ਤੁਰ ਪੈਂਦੇ ਨੇ ਬਗਲੀਆਂ ਪਾ ਕੇ, ਬਈ ਕੋਈ ਕੰਮ ਕਰੋ ਜਾ ਕੇ, ਰੱਬ ਨੇ ਹੱਥ ਪੈਰ ਦਿੱਤੇ ਨੇ। ਜਿਵੇਂ ਉਹ ਬਾਹਰ ਖੈਰ ਪਾਉਣ ਨਹੀਂ, ਸਾਧੂ ਨੂੰ ਸ਼ਸ਼ਕੇਰਨ ਹੀ ਗਈ ਹੋਵੇ। ਛੋਟੀ ਧੀ ਉਸ ਨੂੰ ਇਉਂ ਝਿੜਕਦੀ ਜਿਵੇਂ ਉਹ ਕੋਈ ਲਾਗਣ ਤੱਥਣ ਹੋਵੇ ਤੇ ਮੁੰਡਾ ਉਸਦਾ ਕਈ ਵਾਰ ਇਸ ਗੱਲੋਂ ਤਲਖ ਹੋ ਜਾਂਦਾ ਕਿ ਉਹ ਨੰਗੇ ਪੈਰੀਂ ਤੁਰੀ ਫਿਰਦੀ ਰਹਿੰਦੀ ਏ। ਚੰਗੇ ਕੱਪੜੇ ਸੰਦੂਖ ਵਿੱਚ ਰੱਖ ਛੱਡਦੀ ਏ ਤੇ ਪਾਟੇ ਚਿੱਟੇ ਪਾਈ ਰੱਖਦੀ ਏ। ਉਹਨਾਂ ਸਾਹਮਣੇ ਉਹ ਚੁੱਪ ਰਹਿੰਦੀ, ਪਰ ਮੈਨੂੰ ਨਿੱਕੀ ਜਿਹੀ ਨੂੰ ਉਂਗਲੀ ਲਾਈ ਕੋਠੇ ਤੇ ਜਾ ਕੇ ਆਖਦੀ, ਲੈ ਹੈ ਕਮਲੇ, ਘਰ ਹੀ ਜੁੱਤੀ ਪਾਈ ਰੱਖੂੰਗੀ ਤਾਂ ਟੁੱਟ ਨਹੀਂ ਜਾਊਗੀ, ਨਾਲੇ ਚੰਗੇ ਲੀੜੇ ਤਾਂ ਆਉਣ ਜਾਣ ਨੂੰ ਰੱਖੀਦੇ ਨੇ।
ਇਹ ਤਾਂ ਮੇਰੀ ਛੋਟੀ ਭੈਣ ਹੈ, ਬਾਪੂ ਜੀ ਮਖੌਲ ਨਾਲ ਮੈਨੂੰ ਆਖਦੇ, ਸ਼ਾਇਦ ਇਸ ਲਈ ਕਿ ਦਾਦੀ ਮਾਂ ਨੇ ਨਿੱਕੀ ਜਿਹੀ ਨੂੰ ਮੈਨੂੰ ਆਪਣਾ ਦੁੱਧ ਚੁੰਘਾਉਣਾ ਸ਼ੁਰੂ ਕਰ ਦਿੱਤਾ ਸੀ। ਤੇ ਹੈਰਾਨੀ ਦੀ ਗੱਲ ਇਹ ਸੀ ਕਿ ਮੇਰੇ ਲਈ ਦਾਦੀ ਮਾਂ ਦੇ ਦੁੱਧ ਉਤਰ ਆਇਆ ਸੀ। ਮੇਰੀ ਉਮਰ ਉਦੋਂ ਇਹਨਾਂ ਗੱਲਾਂ ਉੱਤੇ ਵਿਚਾਰ ਕਰਨ ਜੋਗੀ ਨਹੀਂ ਸੀ ਕਿ ਬੀਬੀ ਦੀ ਥਾਂ ਦਾਦੀ ਮਾਂ ਨੇ ਕਿਉਂ ਦੁੱਧ ਚੁੰਘਾਇਆ। ਭੋਰਾ ਕੁ ਜਿੰਨੀ ਮੈਂ ਜਦੋਂ ਕਿਸੇ ਗੱਲੋਂ ਮਾਂ ਦੀ ਹਮਾਇਤ ਵਿੱਚ ਖੜ੍ਹੀ ਹੋ ਜਾਂਦੀ ਤਾਂ ਬਾਬਾ ਜੀ ਨੂੰ ਗੁੱਸੇ ਵਿੱਚ ਵੀ ਹਾਸਾ ਆ ਜਾਂਦਾ। ਆਪਣੇ ਬਾਬਾ ਜੀ ਨੂੰ ਆਖ ਮੇਰੇ ਮਰਨ ਤੋਂ ਪਹਿਲਾਂ ਪਹਿਲਾਂ ਗੰਗਾ ਨਵਾ ਲਿਆਵੇ। ਉਸਨੇ ਇੱਕ ਦਿਨ ਜਦੋਂ ਮੈਨੂੰ ਆਖਿਆ ਤਾਂ ਮੈਂ ਕਿਹਾ, ਮਾਂ ਤੂੰ ਹੀ ਆਖ ਦੇ। ਉਸ ਦਿਨ ਉਸਨੇ ਬਾਬਾ ਜੀ ਨੂੰ ਆਪ ਆਖਣ ਦਾ ਹੌਸਲਾ ਕਰ ਲਿਆ ਤੇ ਬੋਲੀ, ਗੁਲਾਬ ਕੌਰ ਦੇ ਬਾਪੂ ਜੀ, ਤੇਰੀ ਪੋਤੀ ਆਖਦੀ ਐ ਸਾਨੂੰ ਗੰਗਾ ਹੀ ਨਵਾ ਲਿਆ। ਜਾਗਟ ਪਾਉਂਦੇ ਬਾਬਾ ਜੀ ਜਦੋਂ ਮੁੜ ਕੇ ਉਸ ਵੱਲ ਝਾਕੇ ਤਾਂ ਉਹ ਜਿਵੇਂ ਥਥਲਾ ਗਈ। ਬੋਲੀ, ਨਹੀਂ, ਆਹੋ ਚੰਗਾ, ਤੇਰੀ ਮਰਜ਼ੀ ਐ, ਚਲੇ ਚੱਲਾਂਗੇ। ਜਦੋਂ ਬਾਬਾ ਜੀ ਨੇ ਆਖ ਦਿੱਤਾ ਤਾਂ ਉਹ ਸਾਰਾ ਦੁਪਹਿਰਾ ਕੋਠੀ ਵਿੱਚ ਕੁੱਜਿਆਂ ਵਿੱਚ ਪਾ ਕੇ ਰੱਖੇ ਸੰਦੂਕ 'ਚ ਲੀਰਾਂ 'ਚ ਬੰਨ੍ਹ ਕੇ ਲੁਕੋ ਲੁਕੋ ਰੱਖੇ ਪੈਸੇ ਲੱਭਦੀ ਰਹੀ, ਜਿਹੜੇ ਸੋਚਦੀ ਸੀ ਕਿ ਗੰਗਾ 'ਤੇ ਜਾ ਕੇ ਪੁੰਨ ਦਾਨ ਕਰਕੇ ਆਊਗੀ। ਨਹੀਂ ਲੱਭਦੇ ਤਾਂ ਰਹਿਣ ਦੇ ਮਾਂ, ਬਾਪੂ ਜੀ ਦੀ ਜੇਬ 'ਚ ਬਥੇਰੇ ਪੈਸੇ ਹੁੰਦੇ ਨੇ, ਜਦੋਂ ਕੁੜਤਾ ਲਾਹ ਕੇ ਕੀਲੇ 'ਤੇ ਟੰਗਣਗੇ ਮੈਂ ਕੱਢ ਕੇ ਲਿਆ ਦੂੰ। ਜਦੋਂ ਮੈਂ ਆਖਿਆ ਤਾਂ ਰਾਮ ਰਾਮ ਆਖਦੀ ਨੇ ਉਸਨੇ ਕੰਨਾਂ ਨੂੰ ਹੱਥ ਲਾਏ ਤੇ ਬੋਲੀ, ਚੋਰੀ ਨਹੀਂ ਕਰੀਦੀ ਕਦੇ, ਨਹੀਂ ਤਾਂ ਅਗਲੇ ਜਨਮ ਰੱਬ ਤੇਲ ਦੇ ਤਪਦੇ ਕੜਾਹੇ ਵਿੱਚ ਡੁਬੋਂਦਾ, ਅੰਗਿਆਰਿਆਂ ਤੋਂ ਦੀ ਤੋਰਦਾ, ਦਰੱਖਤ ਨਾਲ ਪੁੱਠੇ ਟੰਗ ਦਿੰਦਾ, ਜਮਦੂਤ ਕੋਰੜੇ ਮਾਰਦੇ ਨੇ, ਅਗਲੇ ਜਨਮ ਕੁੱਤੇ ਬਿੱਲੀ ਦੀ ਜੂਨ ਮਿਲਦੀ ਹੈ। ਤੇ ਮੈਂ ਭੈ-ਭੀਤ ਹੋ ਕੇ ਇਹ ਸਭ ਕੁਝ ਸੁਣਦੀ ਰਹਿੰਦੀ। ਤੇ ਇੱਕ ਵਾਰ ਨਾਭੇ ਜਾਣ ਲੱਗੇ ਬਾਬਾ ਜੀ ਉਸ ਨੂੰ ਗਿਣ ਕੇ 100 ਰੁਪਏ ਫੜਾ ਗਏ ਕਿ ਮੇਰੇ ਪਿੱਛੋਂ ਪਟਿਆਲਿਓਂ ਵੱਡੀ ਬੀਬੀ ਤੇ ਪ੍ਰਾਹੁਣਾ ਨਾ ਆ ਜਾਣ। ਲੀਰ 'ਚ ਬੰਨ੍ਹੀ ਕਦੇ ਉਹਨਾਂ ਰੁਪਇਆਂ ਨੂੰ ਉਹ ਕੋਠੀ ਵਿੱਚ ਰੱਖ ਦੇਵੇ, ਕਦੇ ਸੰਦੂਕ ਵਿੱਚ ਤੇ ਕਦੀ ਤੂੜੀ ਵਾਲੇ ਅੰਦਰ ਤੂੜੀ ਹੇਠ ਲੁਕੋ ਕੇ ਆਵੇ। ਸਾਰਾ ਦਿਨ ਉਸ ਨੂੰ ਪਤਾ ਹੀ ਨਾ ਲੱਗਾ ਕਿ ਇੰਨੇ ਸਾਰੇ ਰੁਪਈਏ ਉਹ ਰੱਖੇ ਕਿੱਥੇ। ਰਾਤ ਨੂੰ ਉਸਨੇ ਸਿਰਹਾਣੇ ਰੱਖ ਲਏ। ਸਾਰੀ ਰਾਤ ਨੀਂਦ ਨਾ ਆਏ। ਸਵੇਰੇ ਮੈਨੂੰ ਆਖਣ ਲੱਗੀ, ਤਾਂ ਹੀ ਤਾਂ ਸਾਧੂ ਮਹਾਤਮਾ ਆਖਦੇ ਨੇ ਵੀ ਬਹੁਤੀ ਮਾਇਆ ਤਾਂ ਸੰਤਾਪ ਦਾ ਘਰ ਹੈ।
ਹੁਣ ਮੈਂ ਕੰਮ ਧੰਦਾ ਵੀ ਕਰਨਾ, ਕਿੱਥੇ ਰੱਖਾਂ ਰੁਪਏ? ਡਰ ਲੱਗਦਾ ਕਿਧਰੇ ਖੋ ਨਾ ਜਾਣ, ਮੇਰੇ ਤਾਂ ਮਾਪੇ ਭਰਨ ਜੋਗੇ ਵੀ ਨਹੀਂ। ਮੈਂ ਕਿਹਾ, ਆਪਾਂ ਹੱਟੀਓਂ ਚੀਜ਼ਾਂ ਲਿਆਉਣੀਆਂ, ਸੀਖਾਂ ਦੀਆਂ ਡੱਬੀਆਂ ਦੀ ਬੋਰੀ, ਚਾਹ ਦੀ ਬੋਰੀ, ਲੂਣ ਵਸਾਰ ਦੀ ਇੱਕ ਇੱਕ ਬੋਰੀ, ਬੋਸਕੀ ਦੇ ਕੱਪੜੇ, ਰੰਗਾਂ ਦੇ ਪੀਪੇ ਤੇ ਇੱਕ ਬੋਰੀ ਖੰਡ ਖਿਡੌਣਿਆਂ ਦੀ, ਅਖਰੋਟਾਂ ਦੀ, ਬਦਾਮਾਂ ਦੀ। ਜਿੰਨੀਆਂ ਕੁ ਹੱਟੀ ਤੋਂ ਆਉਣ ਵਾਲੀਆਂ ਚੀਜ਼ਾਂ ਦਾ ਮੈਨੂੰ ਪਤਾ ਸੀ, ਮੈਂ ਗਿਣਾ ਦਿੱਤੀਆਂ। ਉਹ ਹੈਰਾਨ ਹੋਈ ਮੇਰੇ ਵੱਲ ਝਾਕਦੀ ਰਹੀ ਤੇ ਫਿਰ ਬੋਲੀ, ਮੈਂ ਮਰ ਜਾਂ, ਕਿੱਡਾ ਦਿਲ ਹੈ ਤੇਰਾ। ਆਹੋ, ਖੋਣ ਕਿਹੜੇ ਦੀਆਂ, ਪਰ ਨਾ ਮੇਰੀ ਧੀ, ਸਭ ਗੱਲਾਂ ਰਾਹ ਰਾਹ ਦੀਆਂ ਹੀ ਚੰਗੀਆਂ ਹੁੰਦੀਆਂ ਨੇ। ਨਾਲੇ ਬੰਦੇ ਨੂੰ ਧਰਮਰਾਜ ਕੋਲ ਪਾਈ ਪਾਈ ਦਾ ਹਿਸਾਬ ਦੇਣਾ ਪੈਂਦਾ। ਪਿਛਲੇ ਕਰਮ ਇੱਥੇ ਭੋਗਦੇ ਤੇ ਹੁਣ ਦੇ ਗਾਹਾਂ ਭੁਗਤਾਂਗੇ। ਉਸ ਡਾਢੇ ਤੋਂ ਸੱਤ ਵੇਲੇ ਡਰੀਏ, ਨਿਉ ਕੇ ਰਹੀਏ। ਧਰਤੀ ਅਸਮਾਨ ਸਭ ਸਬਰ ਸੰਤੋਖ ਦੇ ਬੰਨੇ ਖੜ੍ਹੇ ਨੇ, ਨਹੀਂ ਤਾਂ ਇਹ ਨਾ ਆਪਣਾ ਆਪਣਾ ਰਾਹ ਛੱਡ ਤੁਰਨ। ਪਰਲੋ ਨਾ ਜੇ ਜੱਗ ਤੇ। ਤੇ ਹੋਰ ਪਤਾ ਨਹੀਂ ਕੀ ਕੁਝ ਆਖਦੀ ਰਹੀ। ਤੇ ਇਉਂ ਉਸ ਬਹੁਤ ਅਮੀਰ ਘਰ ਵਿੱਚ ਰਹਿੰਦੀ ਬਹੁਤ ਗਰੀਬ ਔਰਤ ਦਾ ਬਹੁਤ ਕੁਝ ਮੈਨੂੰ ਯਾਦ ਹੈ। ਯਾਦ ਹੀ ਨਹੀਂ, ਉਸ ਦਾ ਬਹੁਤ ਕੁਝ ਮੇਰੇ ਅੰਦਰ ਜਿਉਂਦਾ ਹੈ, ਜਿਹੜਾ ਸ਼ਾਇਦ ਉਹ ਆਪਣੇ ਦੁੱਧ ਨਾਲ ਮੈਨੂੰ ਦੇ ਗਈ। ਨੰਗੇ ਪੈਰੀਂ ਫਿਰਨਾ ਮੈਨੂੰ ਬੇਹੱਦ ਪਸੰਦ ਹੈ। ਜੁੱਤੀ ਨੂੰ ਟੁੱਟਣ ਤੋਂ ਬਚਾਈ ਰੱਖਣਾ ਭਾਵੇਂ ਇਸ ਦਾ ਕਾਰਨ ਨਹੀਂ, ਕਈ ਤਰ੍ਹਾਂ ਦੇ ਭੋਜਨ ਪਦਾਰਥਾਂ ਜਾਂ ਚਟਨੀ ਨਾਲ ਰੋਟੀ ਖਾ ਲੈਣ ਵਿੱਚ ਮੈਨੂੰ ਕੋਈ ਫਰਕ ਨਹੀਂ ਲੱਗਦਾ। ਪਾਪੀਆਂ ਦਾ ਤੱਤੇ ਤੇਲ ਦੇ ਕੜਾਹੇ ਵਿੱਚ ਤਲਿਆ ਜਾਣਾ, ਅੰਗਿਆਰਾਂ ਉੱਤੇ ਤੁਰਨਾ, ਪੁੱਠੇ ਲਟਕੇ ਹੋਣਾ ਤੇ ਕੋਰੜੇ ਪੈਂਦੇ ਮੈਨੂੰ ਅੱਜ ਵੀ ਯਾਦ ਹਨ। ਜਾਣਦਿਆਂ ਹੋਇਆਂ ਵੀ ਕਿ ਪੈਸਾ ਕੰਮ ਦੀ ਚੀਜ਼ ਹੈ, ਪੈਸੇ ਲਈ ਕੋਈ ਮੋਹ ਨਹੀਂ ਉਪਜਦਾ। ਤੇ ਅੱਜ ਵੀ ਜਦੋਂ ਕਦੇ ਸਾਡੇ ਸ਼੍ਰੀਮਾਨ ਜੀ ਮਾੜਾ ਜਿਹਾ ਵੀ ਆਕੜ ਕੇ ਬੋਲਦੇ ਨੇ ਤਾਂ ਮੈਂ ਡਰ ਜਾਂਦੀ ਹਾਂ, ਭਾਵੇਂ ਜਾਣਦੀ ਹਾਂ ਡਰਨ ਵਾਲੀ ਕੋਈ ਗੱਲ ਨਹੀਂ। ਇਹ ਸ਼ਾਇਦ ਉਸ ਅਮੀਰ ਘਰ ਵਿੱਚ ਰਹਿਣ ਵਾਲੀ ਗਰੀਬ ਔਰਤ ਦਾ ਮੇਰੇ ਸਿਰ ਰਿਣ ਹੈ, ਉਸ ਘਰ ਦੀ ਧੀ ਹੋਣ ਕਰਕੇ, ਜਿਹੜਾ ਮੈਂ ਚੁਕਾ ਰਹੀ ਹਾਂ। ਤੇ ਮੈਨੂੰ ਲੱਗਦਾ ਹੈ ਉਸ ਅਮੀਰ ਘਰ ਦੇ ਹਰ ਬੰਦੇ ਨੇ ਉਸ ਗਰੀਬ ਔਰਤ ਦਾ ਕੁਝ ਨਾ ਕੁਝ ਦੇਣਾ ਹੈ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।